ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ? ਕੋਈ ਕਹਿੰਦਾ ਵੀ ਸਿੰਘ ਆ, ਸ਼ੇਰਾਂ ਦੀ ਕੌਮ ਬਣਾਈ ਹੈ ਤੇ ਅਸੀਂ ਮਾਸ ਕਿਉਂ ਨਾ ਖਾਈਏ? ਕੋਈ ਕਹਿੰਦਾ ਵੀ ਅਸੀਂ ਜੀਵ ਹੱਤਿਆ ਕਿਉਂ ਕਰੀਏ?
ਇਹਦਾ ਆਪਾਂ ਕੁੰਵਰਜੋਤ ਜੀ ਐਨਾਲਿਸਿਸ ਕਰੀਏ, ਇਹਦੇ ਵਿੱਚ ਸਭ ਤੋਂ ਮਤਲਬ ਜੇ ਇਹਨੂੰ ਸਟੀਕ ਗੱਲ ਦੱਸਣੀ ਹੈ ਨਾ, ਤੇ ਇਹਦਾ ਸਿੱਧਾ ਜਵਾਬ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਛਤਰੀ ਕੋ ਪੂਤ ਹੋਂ, ਬਾਹਮਣ ਕੋ ਨਾਹਿ।" ਸਿੱਧਾ ਸ਼ਬਦ ਹੈ। ਹੁਣ ਇਹਨੂੰ ਤੁਸੀਂ ਪਰਿਭਾਸ਼ਿਤ ਕਰੋ। ਛਤਰੀ ਦੀ ਪਰਿਭਾਸ਼ਾ ਕੀ ਹੈ? ਸ਼ਸਤਰਧਾਰੀ ਹੋਣਾ। ਬਾਹਮਣ ਦੀ ਪਰਿਭਾਸ਼ਾ ਕੀ ਹੈ? ਸੂਤ ਜਨੇਊ ਧਾਰਨ ਕਰਨਾ। ਬਾਹਮਣ ਦਾ ਕਰਮ ਵਿਧਾਨ ਕੀ ਹੈ? ਪੂਜਾ ਕਰਨੀ ਕਰਾਉਣੀ, ਜੱਗ ਕਰਨੇ ਕਰਾਉਣੇ, ਦਾਨ ਦੇਣਾ ਤਾਂ ਲੈਣਾ। ਛਤਰੀ ਦਾ ਕਰਮ ਵਿਧਾਨ ਕੀ ਹੈ? ਉਹਨੇ ਆਪਣੇ ਖੇਤਰ ਦੀ ਰੱਖਿਆ ਕਰਨੀ ਹੈ। ਖੇਤਰ ਦੀ ਰੱਖਿਆ ਸ਼ਸਤਰਧਾਰੀ ਕਰੇਗਾ। ਜਿਹੜਾ ਸ਼ਸਤਰਧਾਰੀ ਆਪਣੇ ਸ਼ਸਤਰ ਦਾ ਅਭਿਆਸ ਹੀ ਨਹੀਂ ਕਰਦਾ, ਜਿਹਨੂੰ ਆਪਣੇ ਸ਼ਸਤਰ ਦੇ ਉੱਤੇ ਐਨਾਲਿਸਿਸ ਹੀ ਨਹੀਂ ਹੈ, ਉਹ ਜੰਗ ਵੀ ਕੀ ਲੜੇਗਾ? ਉਹਨੇ ਆਪਣੇ ਸ਼ਸਤਰ ਦਾ ਵੀ ਅਭਿਆਸ ਕਰਨਾ, ਸ਼ਸਤਰ
ਅਭਿਆਸ ਕਿਸੇ ਨਾਨ ਲਿਵਿੰਗ ਥਿੰਗ ਤੇ ਵੀ ਹੋ ਸਕਦਾ ਹੈ।
ਕਿਸ ਤੇ ਹੋ ਸਕਦਾ? ਦੱਸੋ ਕਿਹਦੇ ਬੈਂਬੂ ਤੇ?
ਕੋਈ ਤੁਸੀਂ। ਬੈਂਬੂ ਤੇ ਹੋ ਸਕਦਾ ਹੈ।
ਤੁਸੀਂ ਦੱਸੋ ਕਿ ਬੈਂਬੂ ਦੇ ਉੱਤੇ ਕੀਤਾ ਹੋਇਆ ਤੁਹਾਡੀ ਮਾਨਸਿਕਤਾ ਨੂੰ ਬਦਲ ਸਕੇਗਾ? ਦੱਸੋ ਤੁਸੀਂ। ਬੈਂਬੂ ਤੇ ਤੁਸੀਂ ਕਰ ਦਿੱਤਾ, ਬੈਂਬੂ ਦੇ ਵਿੱਚੋਂ ਕਿਹੜਾ ਖੂਨ ਨਿਕਲਣਾ? ਬੱਕਰੇ ਦੇ ਵਿੱਚੋਂ ਖੂਨ ਨਿਕਲਣਾ। ਤੁਸੀਂ ਖੂਨ ਨੂੰ ਦੇਖਣਾ, ਤੁਹਾਡੇ ਖੂਨ ਉਹ ਮੂੰਹ ਤੇ ਵੀ ਡੁੱਲ੍ਹ ਸਕਦਾ। ਜਦੋਂ ਤੁਸੀਂ ਕਿਸੇ ਦੇ ਸਿਰ ਦੇ ਉੱਤੇ ਵਾਰ ਕਰੋਗੇ ਜਾਂ ਦੂਜਾ ਬੰਦਾ ਕਿਸੇ ਦੇ ਸਿਰ ਤੋਂ ਵਾਰ ਕਰੇਗਾ, ਉਹ ਤੁਹਾਡੇ ਮੂੰਹ ਤੇ ਵੀ ਡੁੱਲੂਗਾ। ਕੀ ਤੁਸੀਂ ਉਸ ਖੂਨ ਤੋਂ ਘਿਰਣਾ ਕਰੋਗੇ? ਜੇ ਤੁਸੀਂ ਖੂਨ ਤੋਂ ਘਿਰਣਾ ਕਰੋਗੇ, ਤੁਸੀਂ ਕਿਵੇਂ ਜੰਗ ਲੜੋਗੇ? ਜੰਗ ਦੇ ਵਿੱਚ ਤਾਂ ਖੂਨ ਦੀ ਜੰਗ ਆ, ਤੁਸੀਂ ਜੰਗ ਕਿਵੇਂ ਲੜੋਗੇ? ਉਹ ਸਾਡਾ ਮਨੋਬਲ ਵੀ ਤਿਆਰ ਕਰਨਾ ਹੈ ਨਾ ਉਹਦੇ ਲਈ। ਜੇ ਮਨੋਬਲ, ਜੇ ਅਸੀਂ ਬੱਕਰਾ ਝਟਕਾ ਸਕਦੇ ਹਾਂ, ਬੰਦਾ ਵੀ ਝਟਕਾ ਸਕਦੇ ਹਾਂ। ਤਾਂ ਉਹਦੀ ਪ੍ਰੈਕਟਿਸ ਕਿੱਥੋਂ ਕਰਾਵਾਂਗੇ? ਹੁਣ ਅਸੀਂ ਬੰਦੇ ਅੱਗੇ ਕਰੀ ਜਾਵਾਂਗੇ? ਦੇਖੋ, ਇਹ ਤਾਂ ਮੂਲ ਜਿਹਾ ਵਿਧਾਨ ਹੈ।
ਬੱਕਰਾ ਹੀ ਕਿਉਂ ਚੁਣਿਆ ਗਿਆ? ਬੱਕਰੇ ਨੂੰ ਹੀ ਕਿਉਂ ਵੱਢਦੇ ਨੇ?
ਤਾਂ ਫਿਰ ਹੋਰ ਦੱਸੋ, ਹੋਰ ਗਾਂ ਨੂੰ ਵੱਢੀਏ? ਤੁਸੀਂ ਦੱਸੋ, ਮੁਸਲਮਾਨ ਦੇ ਵਿੱਚ ਗਾਂ ਖਾ ਸਕਦੇ ਆ। ਸਾਡੇ ਪਰੰਪਰਾ ਦੇ ਵਿੱਚ ਮਹਾਰਾਜ ਨੇ ਕਿਹਾ ਗਾਂ ਨਹੀਂ ਖਾਣੀ। ਕਿਉਂ ਨਹੀਂ ਖਾਣੀ? ਕਿਉਂਕਿ ਉਹ ਦੁੱਧ ਦਿੰਦੀ ਹੈ। ਬੱਕਰੀ ਨਹੀਂ ਖਾਣੀ। ਕਿਉਂ ਨਹੀਂ ਖਾਣੀ? ਕਿਉਂਕਿ ਉਹ ਜਿਹਦਾ ਆਪਾਂ ਦੁੱਧ ਪੀਂਦੇ ਹਾਂ, ਸਾਡੀ ਪਰੰਪਰਾ ਕਹਿੰਦੀ ਆ ਕਿ ਉਹ ਸਾਡੀ ਮਾਂ, ਮਮਤਾ ਹੈ ਉਹਦੇ ਨਾਲ ਸਾਡੀ। ਉਹ ਜਨਨੀ ਹੈ। ਜਿਹਦਾ ਦੁੱਧ ਪੀਂਦੇ ਹਾਂ ਉਹਦੀ, ਉਹ ਸਾਡੀ ਮਾਂ ਹੁੰਦੀ ਹੈ। ਸਾਡੀ ਇਸਤਰੀ ਸਾਡੀ ਮਾਂ ਨਹੀਂ ਹੁੰਦੀ। ਜਿਹਦਾ ਅਸੀਂ ਦੁੱਧ ਪੀਂਦੇ ਹਾਂ, ਉਹਨੂੰ ਮਾਂ ਗਿਣਦੇ ਹਾਂ। ਇਸ ਕਰਕੇ ਅਸੀਂ ਗਾਂ ਨਹੀਂ ਖਾਂਦੇ। ਇਸਲਾਮ ਮਤ ਦੇ ਵਿੱਚ ਇਹ ਵਿਧਾਨ ਨਹੀਂ ਆ, ਉਹ ਗਾਂ ਖਾਂਦੇ ਆ। ਅਸੀਂ ਗਾਂ ਨਹੀਂ ਖਾਂਦੇ, ਅਸੀਂ ਬੱਕਰਾ ਖਾ ਲੈਂਦੇ ਹਾਂ। ਗਾਂ ਦੀ ਮਨਾਹੀ ਆ, ਬਾਕੀ ਤਾਂ ਸਿੰਘ ਛਕ ਲੈਂਦੇ ਆ, ਡਲੇ ਛਕਦੇ ਆ, ਛਕਦੇ। ਤੋ ਇਹ ਕਨਸੈਪਟ ਨੂੰ ਇਹ ਸਮਝਣਾ ਕਿ ਖਾਣਾ ਨਹੀਂ ਚਾਹੀਦਾ, ਇਹ ਕਨਸੈਪਟ ਦਾ ਜਿਹੜੀ ਡੈਪਥ ਹੈ, ਉਹ ਜਾਂਦੀ ਹੈ, ਨਾ ਖਾਣ ਵਾਲੇ ਕਹਿੰਦੇ ਆ ਕਿ ਪਾਪ ਲੱਗਦਾ।
ਕਈ ਕਹਿ ਦਿੰਦੇ ਆ ਪਾਪ ਲੱਗਦਾ, ਮੈਂ ਇੱਥੇ ਹੀ ਆਉਣ
ਪਾਪ ਲੱਗਦਾ। ਗੁਰੂ ਸਾਹਿਬ ਜੀ ਜਦੋਂ ਪਾਪ ਦੀ ਉਦਾਹਰਨ ਦਿੰਦੇ ਆ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਸਾਹਿਬ ਕਹਿੰਦੇ ਆ, "ਪਾਪ ਪੁੰਨ ਸਭ ਭਈ ਕਹਾਵਤ, ਕੋਊ ਨਰਕ ਕੋਊ ਸੁਰਗ ਬੰਛਾਵਤ।" ਮਹਾਰਾਜ ਕਹਿੰਦੇ ਪਾਪ ਪੁੰਨ ਇੱਕ ਕਹਾਵਤ ਹੈ ਜਿਹੜੀ ਤੁਹਾਨੂੰ ਦੱਸੀ ਜਾਂਦੀ ਹੈ।
ਜਿਹੜਾ ਅਵਤਾਰ ਹੈ, ਉਹਦੇ ਲਈ ਨਾ ਪਾਪ ਹੈ, ਨਾ ਪੁੰਨ ਹੈ, ਉਹਦਾ ਵਿਧਾਨ ਹੀ ਹੈ ਨਹੀਂ ਸ੍ਰਿਸ਼ਟੀ ਦੇ ਨਾਲ। ਜੇ ਤੁਸੀਂ ਆਪਣੇ ਆਪ ਨੂੰ ਆਪ ਸਮਝਦੇ ਹੋ, ਮੈਂ ਹਾਂ, ਜੇ ਤੁਸੀਂ ਆਪਣੀ ਜੀਭ ਦੇ ਸਵਾਦ ਲਈ ਖਾਣ ਦੀ ਕੋਸ਼ਿਸ਼ ਕਰਦੇ ਹੋ ਕਿ ਮੇਰੀ ਜੀਭ ਦਾ ਸਵਾਦ ਹੈ, ਉਹਦੇ ਵਿੱਚ ਕੋਈ ਮਰਯਾਦਾ ਨਹੀਂ ਹੈ, ਉਹਦੇ ਵਿੱਚ ਕੋਈ ਬਾਣੀ ਨਹੀਂ ਪੜ੍ਹੀ ਗਈ, ਉਹਦੇ ਵਿੱਚ ਕੋਈ ਅਰਦਾਸ ਨਹੀਂ ਕੀਤੀ ਗਈ, ਉਹਦੇ ਵਿੱਚ ਕੋਈ ਸੁੱਖਣਾ ਨਹੀਂ ਹੈ। ਅੱਜ ਤੱਕ ਬੱਕਰੇ ਜਿੰਨੇ ਝਟਕਦੇ ਆ, ਉਹਨਾਂ ਦੀ ਸੁੱਖਣਾ ਹੁੰਦੀ ਹੈ। ਕੋਈ ਕਹਿੰਦਾ ਮੈਨੂੰ ਪੁੱਤ, ਮਹਾਰਾਜ ਸਾਹਿਬ ਮੈਨੂੰ, ਦਲਾਂ ਪੰਥਾਂ ਵਿੱਚ ਜਾ ਕੇ ਦੇਖੋ, ਸੁੱਖ ਦੇ ਹੀ ਬੱਕਰੇ ਨੇ ਵੀ ਮਹਾਰਾਜ ਸਾਡੇ ਘਰ ਪੁੱਤਰ ਪੈਦਾ ਹੋਵੇ, ਤਾਂ ਲੋਕਾਂ ਦੇ ਘਰ ਪੁੱਤਰ ਹੁੰਦੇ ਨੇ, ਗੁਰੂ ਸਾਹਿਬ ਦਾ ਵਰ ਹੈ।
ਨਹੀਂ, ਮਤਲਬ ਇੱਕ ਤੁਸੀਂ ਕਹਿ ਰਹੇ ਹੋ ਵੀ ਇੱਕ ਜੀਵ ਦੀ ਬਲੀ ਦੇ ਦਿੱਤੀ ਤੇ ਅਸੀਂ ਇੱਕ ਜੀਵ ਨੂੰ ਮੰਗ ਰਹੇ ਹਾਂ ਵੀ ਸਾਡੇ ਘਰੇ ਪੁੱਤ ਆ ਜਾਏ।
ਦੇਖੋ, ਇਹ ਗੱਲ ਨਹੀਂ ਹੈ, ਇਹ ਇੱਕ ਭੇਟਾ ਦਾ ਵਿਧਾਨ ਹੈ। ਸ਼ਸਤਰ ਦੀ ਆਪਣੀ ਭੇਟਾ ਹੈ, ਠੀਕ ਹੈ ਨਾ? ਸ਼ਸਤਰ ਦੀ ਆਪਣੀ ਭੇਟਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੀ ਭੇਟਾ ਹੈ। ਮਹਾਰਾਜ ਸਾਹਿਬ ਜੀ ਦੇ ਜੇ ਅਰਦਾਸ ਕਰਦੇ ਆ ਤਾਂ ਜ਼ਰੂਰ ਉਹ ਮੁਰਾਦ ਪੂਰੀ ਹੁੰਦੀ ਹੈ। ਪਰ ਇੱਕ ਵਿਧਾਨ ਵੀ ਚੱਲਿਆ ਆਂਦਾ ਵੀ ਕਿਉਂਕਿ ਸਾਡੇ ਤਖਤ ਸਾਹਿਬ ਜੀ ਤੇ ਅੱਜ ਇਹ ਵਿਧਾਨ ਲਾਗੂ ਹੈ, ਇਹ ਗੱਲ ਬਹੁਤ ਵੱਡੀ ਹੈ।
ਪਰ ਅਸੀਂ ਇਹ ਵੀ ਕਹਿੰਦੇ ਨਾ ਵੀ ਗੁਰੂ ਨੂੰ ਸਾਡੀ ਮਾਇਆ ਨਹੀਂ ਚਾਹੀਦੀ, ਗੁਰੂ ਨੂੰ ਸਾਡੇ ਜਿਹੜੇ ਆ ਸੋਹਣੇ ਸੋਹਣੇ ਕੱਪੜੇ ਨਹੀਂ ਚਾਹੀਦੇ। ਫਿਰ ਤਾਂ ਇੱਥੇ ਇਹ ਵੀ ਗੱਲ ਹੋ ਗਈ ਵੀ ਗੁਰੂ ਨੂੰ ਸਾਡੇ ਬੱਕਰੇ ਚਾਹੀਦੇ, ਕੀ ਗੱਲ?
ਦੇਖੋ ਕੁੰਵਰਜੋਤ ਜੀ, ਮੈਂ ਤੁਹਾਨੂੰ ਕਿਹਾ ਕਿ ਉਹ ਪਾਰਟ ਆਫ ਪ੍ਰੈਕਟਿਸ ਹੈ। ਜਦੋਂ ਤੱਕ ਤੁਹਾਡੇ ਵਿਜ਼ਨ ਦੇ ਵਿੱਚ ਇਹ ਰਹੂਗਾ ਕਿ ਉਹ ਪਾਰਟ ਆਫ ਪ੍ਰੈਕਟਿਸ ਹੈ, ਤੁਹਾਡਾ ਵਿਜ਼ਨ ਨਹੀਂ ਬਦਲੂਗਾ। ਜਦੋਂ ਤੁਸੀਂ ਵਿਜ਼ਨ ਬਦਲ ਲਿਆ, ਫਿਰ ਤੁਸੀਂ ਪਾਰਟ ਆਫ ਪ੍ਰੈਕਟਿਸ ਨੂੰ ਤਾਂ ਛੱਡ ਦਿੱਤਾ ਨਾ, ਡਿਨਾਈ ਕਰ ਦਿੱਤਾ ਨਾ ਉਹਨੂੰ। ਜਦੋਂ ਤੁਸੀਂ ਉਹਨੂੰ ਪਾਰਟ ਆਫ ਪ੍ਰੈਕਟਿਸ, ਤੁਸੀਂ ਮਹਿਸੂਸ ਕਰਕੇ ਦੇਖੋ, ਜਿਹੜੇ ਬੱਚੇ ਅੱਜ ਗੱਤਕਾ ਖੇਡਦੇ ਆ, ਉਹ ਗੋਲੇ ਘੁਮਾਉਂਦੇ ਆ।
ਘੁਮਾਉਂਦੇ।
ਤੁਸੀਂ ਮਹਿਸੂਸ ਕਰਕੇ ਦੇਖੋ, ਕਿੱਡੇ ਕਿੱਡੇ ਭਾਰੀ ਖੰਡੇ ਹੁੰਦੇ ਆ।
ਹੁੰਦੇ।
ਹਾਂਜੀ, ਸਵਾ ਸਵਾ ਮਣ ਦੇ।
ਸਵਾ ਸਵਾ ਮਣ।
ਉਹ ਖੰਡੇ ਤੁਸੀਂ ਜਿਹੜੇ ਯੋਧੇ ਸੂਰਮੇ ਮਤਲਬ ਘੁਮਾਉਂਦੇ ਆ, ਉਹਨਾਂ ਦਾ ਸਰੀਰਕ ਬਲ ਕੈਸਾ ਹੈ? ਉਹ ਓਰੀਜਨੈਲਿਟੀ ਦੇ ਵਿੱਚ ਇੰਨੇ ਇੰਨੇ ਭਾਰੇ ਘੁਮਾਣੇ, ਤਾਂ ਉਹਦੇ ਲਈ ਸਾਨੂੰ ਸਰੀਰਕ ਤਾਕਤ ਵੀ ਚਾਹੀਦੀ ਹੈ।
ਉਹ ਤਾਂ ਆਮ ਬੰਦਾ ਫੜ ਨਹੀਂ ਸਕਦਾ ਜਿਹੜੇ ਉਹ ਘੁਮਾਉਂਦੇ ਨੇ।
ਹਾਂ, ਉਹ ਸਰੀਰਕ ਤਾਕਤ ਵੀ ਚਾਹੀਦੀ ਹੈ। ਫਿਰ ਆਪਣੇ ਸ਼ਸਤਰ ਨੂੰ ਪਰਖਣ ਵਾਸਤੇ ਉਹ ਵੀ ਸਾਨੂੰ ਕੋਈ ਨਾ ਕੋਈ ਅਲਟਰਨੇਟ ਤਾਂ ਚਾਹੀਦਾ ਹੈ ਨਾ, ਕੋਈ ਤਾਂ ਅਲਟਰਨੇਟ ਚਾਹੀਦਾ। ਤੁਸੀਂ ਕੁੰਵਰਜੋਤ ਜੀ, ਇਹਨੂੰ ਪਾਰਟ ਆਫ ਪ੍ਰੈਕਟਿਸ ਦਾ ਹਿੱਸਾ ਵੇਖ ਕੇ ਤੁਸੀਂ ਦੱਸੋ, ਤੁਸੀਂ ਵੀ ਅੱਜ ਕੱਲ੍ਹ ਸੂਝਵਾਨ ਹੋ, ਚਰਚਾ ਕਰ ਰਹੇ ਹੋ, ਤੁਸੀਂ ਦੱਸੋ ਕਿ ਇਹਦਾ ਹੋਰ ਅਲਟਰਨੇਟ ਕੀ ਹੈ? ਜੇ ਮੈਂ ਆਪਣੇ ਗਾਤਰੇ ਵਿੱਚ ਤਲਵਾਰ ਰੱਖੀ ਹੈ, ਮੈਂ ਉਹਨੂੰ ਪਰਖਣਾ ਹੈ ਵੀ ਇਹ ਕਿੰਨੀ ਕੁ ਮਾਰ ਰੱਖਦੀ ਹੈ, ਕੀ ਅਲਟਰਨੇਟ ਹੈ, ਦੱਸੋ ਤੁਸੀਂ। ਤੁਸੀਂ ਦੱਸੋ, ਕੋਈ ਅਲਟਰਨੇਟ ਆਉਂਦਾ?
ਮੈਂ ਤਾਂ ਤੁਹਾਨੂੰ ਦੱਸਿਆ, ਨਾਨ ਲਿਵਿੰਗ ਥਿੰਗ ਤੇ ਵੀ ਕੀਤਾ ਜਾ ਸਕਦਾ। ਅੱਜ ਕੱਲ੍ਹ ਤਾਂ ਟੈਕਨੋਲੋਜੀ ਆ ਗਈ, ਬਹੁਤ ਕੁਝ ਆ ਗਿਆ। ਅੱਜ ਕੱਲ੍ਹ ਤਾਂ ਇਹ ਵੀ ਨੋਟ ਹੋ ਜਾਂਦਾ ਵੀ ਅਸਲ ਦੇ ਵਿੱਚ ਤੁਹਾਡੀ ਮਾਰ ਦਾ ਪ੍ਰੈਸ਼ਰ ਕੀ ਆ, ਉਹ ਵੀ ਮੀਟਰਸ ਆ ਗਏ ਨੇ।
ਮੈਂ ਤੁਹਾਨੂੰ ਕਹਿ ਰਿਹਾ, ਨਾਨ ਲਿਵਿੰਗ ਥਿੰਗਸ ਦੇ ਉੱਤੇ ਜੋ ਅਸੀਂ ਆਪਣਾ ਹਾਰਟ ਕਰਨ ਦਾ ਸਾਡਾ ਉਸ ਵੇਲੇ ਵਿਜ਼ਨ ਹੋਏਗਾ, ਕੀ ਉਹ ਉਸੇ ਤਰ੍ਹਾਂ ਓਰੀਜਨਲ ਦੇ ਉੱਤੇ ਹੋਊਗਾ?
ਜਦੋਂ ਤੱਕ ਅਸੀਂ ਓਰੀਜਨਲ, ਤੁਸੀਂ ਕਿਸੇ ਬੰਦੇ ਨੂੰ ਮਾਰਨਾ ਹੈ, ਤੁਸੀਂ ਆਪਣਾ ਮਿਆਰ ਦੇਖਦੇ ਆ ਕਿ ਕਿੰਨਾ ਕੁ ਤਾਕਤਵਰ ਹੈ, ਕਿਉਂਕਿ ਉਹ ਲਿਵਿੰਗ ਥਿੰਗ ਹੈ। ਜਦੋਂ ਤੁਸੀਂ ਮਰੇ ਹੋਏ ਨੂੰ ਜਾ ਕੇ ਤਲਵਾਰ ਮਾਰਨੀ, ਫਿਰ ਤੁਹਾਡਾ ਕੀ ਵਿਜ਼ਨ ਹੈ? ਮਰੇ, ਤੁਹਾਨੂੰ ਤਾਂ ਪਤਾ ਹੀ ਹੈ ਉਹ ਮਰਿਆ ਹੋਇਆ, ਫਿਰ ਕੀ ਵਿਜ਼ਨ ਨਾਲ ਮਾਰਨੀ ਹੈ? ਕੀ ਉਹਦੇ ਵਿੱਚੋਂ ਤੁਸੀਂ ਮਤਲਬ ਕਿ ਸੂਰਮਤਾ ਹੀ ਭਰ ਲੋਗੇ ਉਸ ਵਿਸ਼ੇ ਨੂੰ? ਜੇ ਫੌਜੀ ਕੋਈ ਨਿਸ਼ਾਨਾ ਪਰਖਦਾ ਤਾਂ ਉਹਨੂੰ ਇਹ ਵੀ ਪਤਾ ਹੁੰਦਾ ਮੈਂ ਮਾਰਨਾ ਵੀ ਹੈ, ਮਾਰ ਵੀ ਦਿੰਦਾ। ਉਹਨੂੰ ਪਤਾ ਤਾਂ ਹੋਵੇ ਲਿਵਿੰਗ ਥਿੰਗਸ ਤੇ ਤੁਸੀਂ ਮਹਿਸੂਸ ਕਰਕੇ ਦੇਖੋ ਨਾ, ਪਾਰਟ ਆਫ ਪ੍ਰੈਕਟਿਸ ਆ ਉਹ। ਇਸ ਕਰਕੇ ਉਹ ਲਿਵਿੰਗ ਥਿੰਗ ਨਾਲ ਤੋਂ ਹੀ ਹੋ ਸਕਦਾ। ਤਲਵਾਰ ਦੀ ਹੋਰ ਮੈਂ ਸ਼ਿਓਰਟੀ ਨਾਲ ਕਹਿ ਸਕਦਾ ਕਿ ਤੁਸੀਂ ਆਪਣੀ ਤਲਵਾਰ ਦੀ ਪਰਖ ਕਰੋ, ਤੁਹਾਨੂੰ ਪਤਾ ਹੋਵੇ। ਜੇ ਤੁਹਾਡੇ ਕੋਲ ਕੋਈ ਸ਼ਸਤਰ ਹੈ, ਮੰਨ ਕੇ ਚੱਲੋ ਕਿਸੇ ਕੋਲ ਕੋਈ ਰਵਾਇਤੀ ਸ਼ਸਤਰ ਜਾਂ ਪਿਸਟਲ ਵਗੈਰਾ ਹੁੰਦੇ ਹੈ, ਜਿਨ੍ਹਾਂ ਕੋਲ 315 ਹੈ ਜਾਂ ਜਿਨ੍ਹਾਂ ਕੋਲ 12 ਬੋਰ ਹੈ, ਜਿਨ੍ਹਾਂ ਕੋਲ 32 ਬੋਰ ਹੈ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਹਥਿਆਰ ਦੀ ਕਿੰਨੀ ਕੁ ਮਾਰ ਹੈ, ਕਿੰਨੀ ਕੁ ਦੂਰ ਤੱਕ ਵੱਜਦਾ। 12 ਬੋਰ ਵਾਲਾ ਟੋਕਰੇ ਜਿੰਨਾ ਥਾਂ ਘੇਰਦਾ, ਜਿਹੜਾ 315 ਦਾ ਉਹ ਸਿੱਧਾ, ਮਤਲਬ ਕਿ ਉਹਨਾਂ ਨੂੰ ਐਨਾਲਿਸਿਸ ਹੈ। ਮੈਂ ਆਪਣੀ ਤਲਵਾਰ ਦਾ ਐਨਾਲਿਸਿਸ ਕਿਵੇਂ ਕਰਾਂਗਾ? ਮੈਨੂੰ ਕਿਵੇਂ ਪਤਾ ਲੱਗੇ ਕਿ ਮੇਰੀ ਤਲਵਾਰ ਕਿਸੇ ਦਾ ਗਲਾ ਹੀ ਵੱਢਣਾ ਬਸ, ਸਮਝ ਗਏ ਕਿ ਨਹੀਂ? ਬੰਦੇ ਨਾਲ ਹੀ ਲੜਨਾ ਅਸੀਂ, ਡੰਡਿਆਂ ਨਾਲ ਨਹੀਂ ਲੜਨਾ। ਅਸੀਂ ਬੰਦੇ ਨਾਲ ਲੜਨਾ। ਤਾਂ ਦੇਖਣਾ ਮੈਂ ਜਿਹੜੀ ਜਿੱਥੇ ਮੈਨੂੰ ਮੇਰੀ ਤਲਵਾਰ, ਉਹ ਬੱਕਰੇ ਦੀ ਹੱਡੀ ਵੱਢੀ ਗਈ ਬੰਦੇ ਕੀ, ਉਹਦੇ ਨਾਲੋਂ ਕੂਲੀ ਹੋਈ ਹੁੰਦੀ ਆ ਬੰਦੇ ਦੀ ਹੱਡੀ, ਪਰ ਐ ਵੀ ਤਿਆਰੀ ਵਧੀਆ ਹੋ ਜਾਂਦੀ।
ਤੁਸੀਂ ਕਹਿ ਰਹੇ ਹੋ ਵੀ ਤਿਆਰੀ ਹੋ ਜਾਂਦੀ ਹੈ।
ਤਿਆਰੀ ਹੋ ਜਾਂਦੀ ਹੈ, ਤਿਆਰੀ ਹੋਣੀ ਜ਼ਰੂਰੀ ਹੈ। ਦੇਖੋ ਤੁਸੀਂ ਇਹ ਜੇ ਕੋਈ ਕਹਿ ਦੇਵੇ ਵੀ ਤੁਸੀਂ ਸੂਰਮਿਆਂ ਦੀ ਵੰਸ਼ ਦੇ ਵਿੱਚੋਂ ਆ, ਤੁਸੀਂ ਦੱਸੋ ਤੁਹਾਡੀ ਕੀ ਕੋਈ ਪ੍ਰਦਰਸ਼ਨ ਕਰਨਾ ਹੋਵੇ ਤਾਂ ਦੱਸੋ ਤੁਸੀਂ। ਪ੍ਰਦਰਸ਼ਨ ਕਰਨ ਦੇ ਵਿੱਚ ਫਿਰ ਜੇ ਬੱਕਰਾ ਝਟਕਾਣਾ ਮਾੜੇ ਦਿਲ ਵਾਲਾ ਤਾਂ ਦੇਖ ਵੀ ਨਹੀਂ ਸਕਦਾ।